ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Akhar ਚੈਨਲ ਤੇ ਮੈਂ ਹਾਂ ਬਲਜੀਤ ਸਿੰਘ ਲਾਮਾ। ਅੱਜ ਗੁਰਦਾਸਪੁਰ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਕਿ ਕੀ ਕੁਝ ਪਾਰਟੀਆਂ ਦੀਆਂ ਰਿਜ਼ਲਟ ਜਿਹੜੇ ਨੇ ਅਨਾਉਂਸ ਹੋ ਰਹੇ ਨੇ। ਤਾਂ ਵੱਖੋ-ਵੱਖ ਮੁੱਦਿਆਂ ਦੇ ਉੱਤੇ ਜਿਹੜੇ ਇਹਨਾਂ ਨੇ ਸਵਾਲ ਕੀਤੇ ਸੀਗੇ ਕਿ ਅਕਸਰ ਪੰਜਾਬ ਦੇ ਵਿੱਚ ਲਗਾਤਾਰ ਜਿਹੜੀਆਂ ਗੱਲਾਂ ਬਾਤਾਂ ਕੰਪੇਨਿੰਗ ਨੂੰ ਲੈ ਕੇ ਹੋਈਆਂ ਸੀਗੇ, ਤਾਂ ਅੱਜ ਰਿਜ਼ਲਟ ਜਿਹੜੇ ਨੇ ਉਹਨਾਂ ਦੇ ਆਊਟ ਹੋ ਜਾਣੇ ਨੇ। ਆਓ ਪੂਰੀ ਜਾਣਕਾਰੀ ਜਿਹੜੀ ਆ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ ਕਿ ਗੁਰਦਾਸਪੁਰ ਤੋਂ ਜਿਹੜੀ 9:31 ਮਿੰਟ ਦੀ ਅਪਡੇਟ ਹੈਗੀ ਆ, ਉਹ ਤਾਂ ਹੁਣ 11,308 ਵੋਟਾਂ ਤੇ ਜਿਹੜੇ ਨੇ ਸੁਖਜਿੰਦਰ ਸਿੰਘ ਰੰਧਾਵਾ ਅੱਗੇ ਚੱਲ ਰਹੇ ਨੇ। ਜੇ ਗੱਲਬਾਤ ਕਰੀਏ ਤਾਂ ਦਿਨੇਸ਼ ਬੱਬੂ ਦੂਸਰੇ ਨੰਬਰ ਤੇ ਆ ਰਹੇ ਨੇ, 1978 ਵੋਟਾਂ ਤੇ ਪਿੱਛੇ ਚੱਲ ਰਹੇ ਨੇ ਤੇ ਸ਼ੈਰੀ ਕਲਸੀ ਜਿਹੜੇ ਨੇ ਉਹ 3266 ਵੋਟਾਂ ਤੇ ਪਿੱਛੇ ਚੱਲ ਰਹੇ ਨੇ। ਹੋਰ ਅਪਡੇਟ ਜਿਹੜੀ ਆ ਤੁਹਾਨੂੰ ਮੈਂ ਦੱਸ ਦਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ 9510 ਵੋਟਾਂ ਜਿਹੜੀਆਂ ਨੇ ਉਹ ਪਿੱਛੇ ਚੱਲ ਰਹੇ ਨੇ। ਕੁੱਲ ਵੋਟਾਂ ਜਿਹੜੀਆਂ ਨੇ 1798 ਵੋਟਾਂ ਨਿਕਲੀਆਂ ਨੇ। ਸੋ ਜੇ ਗੱਲਬਾਤ ਕਰੀਏ ਤਾਂ ਪੂਰੇ ਓਵਰਆਲ ਪੰਜਾਬ ਦੀ ਗੱਲਬਾਤ ਕਰੀਏ ਤਾਂ ਖਡੂਰ ਸਾਹਿਬ ਦੇ ਉੱਤੋਂ ਜਿਹੜੇ ਅੰਮ੍ਰਿਤਪਾਲ ਸਿੰਘ ਆਜ਼ਾਦ ਕੈਂਡੀਡੇਟ ਨੇ, ਉਹਨਾਂ ਦੀ ਵੋਟ ਦੀ ਗੱਲਬਾਤ ਕਰਾਂ ਤਾਂ ਇਸ ਵੇਲੇ ਉਹਦੀ ਅਪਡੇਟ ਜਿਹੜੀ ਆ 38,609 ਵੋਟਾਂ ਜਿਹੜੀਆਂ ਨੇ ਉਹ ਤੋਂ ਅੱਗੇ ਚੱਲ ਰਹੇ ਨੇ। ਜੇ ਗੱਲਬਾਤ ਕਰਾਂ 16,362 ਵੋਟਾਂ ਜਿਹੜੀਆਂ ਨੇ ਉਹਨਾਂ ਨੂੰ ਮਿਲੀਆਂ ਨੇ, ਤਾਂ ਜਿਹੜੀਆਂ ਅੱਗੇ ਚੱਲ ਰਹੇ ਨੇ ਤੇ ਜਿਹੜੇ ਪਿੱਛੇ ਚੱਲ ਰਹੇ ਨੇ ਕੁਲਬੀਰ ਸਿੰਘ ਜੀਰਾ ਜੀ, ਉਹ 16,362 ਵੋਟਾਂ ਤੇ ਪਿੱਛੇ ਚੱਲ ਰਹੇ ਨੇ। ਤੇ ਜੇ ਗੱਲਬਾਤ ਕਰੀਏ ਤਾਂ ਲਾਲਜੀਤ ਭੁੱਲਰ ਸਿੰਘ ਜਿਹੜੇ ਨੇ 19,672 ਵੋਟਾਂ ਦੇ ਪਿੱਛੇ ਚੱਲ ਰਹੇ ਨੇ। ਸਿਰਸਾ ਸਿੰਘ ਵਲਟੋਹਾ ਜਿਹੜੇ ਨੇ 31,036 ਵੋਟਾਂ ਦੇ ਪਿੱਛੇ ਚੱਲ ਰਹੇ ਨੇ। ਹੋਰ ਜਾਣਕਾਰੀਆਂ ਜਿਹੜੀਆਂ ਨੇ ਪੰਜਾਬ ਦੀਆਂ ਲਗਾਤਾਰ ਤੁਹਾਨੂੰ ਦਿੰਦੇ ਰਵਾਂਗੇ। ਇਸ ਵੇਲੇ ਲਾਈਵ ਜਿਹੜੀ ਨੇ ਆਪਾਂ ਕਰ ਰਹੇ ਹਾਂ, ਕਿਉਂਕਿ ਪੰਜਾਬ ਦੀ ਹਮੇਸ਼ਾ ਇੱਕ ਚਰਚਾ ਦਾ ਵਿਸ਼ਾ ਰਿਹਾ ਹੈ ਕਿ ਖਡੂਰ ਸਾਹਿਬ ਦੇ ਉੱਤੋਂ ਜਿਹੜੀ ਆ ਉਹ ਕੌਣ ਜਿੱਤ ਰਿਹਾ ਆ। ਤਾਂ ਉਸ ਵੇਲੇ ਦੀ ਅਪਡੇਟ ਜਿਹੜੀ ਆ ਤੁਹਾਨੂੰ ਸਾਹਮਣੇ ਸਾਂਝੀ ਕਰ ਰਹੇ ਹਾਂ ਕਿ ਫਰੀਦਕੋਟ ਦੇ ਉੱਤੋਂ ਸਰਬਜੀਤ ਸਿੰਘ ਖਾਲਸਾ 15,816 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਜੇ ਗੱਲਬਾਤ ਕਰੀਏ ਤਾਂ 7544 ਵੋਟਾਂ ਜਿਹੜੀਆਂ ਨੇ ਉਹਨਾਂ ਦੀਆਂ ਕਰਮਜੀਤ ਸਿੰਘ ਅਨਮੋਲ ਪਿੱਛੇ ਚੱਲ ਰਹੇ ਨੇ। ਅੱਗੇ ਰਾਜਵਿੰਦਰ ਸਿੰਘ ਜਿਹੜੇ ਨੇ ਧਰਮਕੋਟ, ਉਹ 9673 ਵੋਟਾਂ ਦੇ ਪਿੱਛੇ ਚੱਲ ਰਹੇ ਨੇ। ਇਹ ਅਪਡੇਟ ਜਿਹੜੀ ਆ ਫਰੀਦਕੋਟ ਤੋਂ ਦੱਸ ਰਹੇ ਹਾਂ, ਜਿੱਥੇ ਸਰਬਜੀਤ ਸਿੰਘ ਜੋ ਇੰਡੀਪੈਂਡੈਂਟ ਉਮੀਦਵਾਰ ਸੀਗੇ, ਉਹ 15,816 ਵੋਟਾਂ ਜਿਹੜੀਆਂ ਨੇ ਉਹਨਾਂ ਨੂੰ ਪਈਆਂ ਨੇ ਤੇ ਯਾਨੀ ਕਿ 7544 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਤੇ ਹੋਰ ਅਪਡੇਟ ਜਿਹੜੀ ਆ ਉਹ ਤੁਹਾਨੂੰ ਸਾਂਝੀ ਕਰ ਦਿੰਦੇ ਆ। ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ ਜੋ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਨੂੰ 2477 ਵੋਟਾਂ ਤੋਂ ਅੱਗੇ ਚੱਲ ਰਹੇ, ਯਾਨੀ ਕਿ ਕੁੱਲ ਵੋਟਾਂ ਜਿਹੜੀਆਂ ਨੇ 15,576 ਵੋਟਾਂ ਜਿਹੜੀਆਂ ਉਹਨਾਂ ਨੂੰ ਪਈਆਂ ਨੇ। ਤੇ ਜੇ ਗੱਲਬਾਤ ਕਰੀਏ ਤਾਂ ਤਰਨਜੀਤ ਸਿੰਘ ਸੰਧੂ 2477 ਵੋਟਾਂ ਤੇ ਪਿੱਛੇ ਚੱਲ ਰਹੇ ਨੇ। ਤੇ ਜੇ ਗੱਲਬਾਤ ਕਰੀਏ ਕੁਲਦੀਪ ਸਿੰਘ ਧਾਲੀਵਾਲ 30,054 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਜੇ ਅਨਿਲ ਜੋਸ਼ੀ ਦੀ ਗੱਲ ਕਰੀਏ ਤਾਂ 7773 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਅਪਡੇਟ ਜਿਹੜੀ ਹੈ ਅੰਮ੍ਰਿਤਸਰ ਤੋਂ ਦੱਸ ਰਿਹਾ, ਤਾਂ ਹੋਰ ਪੰਜਾਬ ਦੀ ਅਪਡੇਟ ਤੁਹਾਨੂੰ ਪਹਿਲਾਂ ਲੈ ਦਈਏ, ਫਿਰ ਕੱਲੀ ਕੱਲੀ ਕੌਂਸਟੀਚੁਐਂਸੀ ਦੀ ਗੱਲਾਂ ਬਾਤਾਂ ਕਰਾਂਗੇ। ਅਨੰਦਪੁਰ ਸਾਹਿਬ ਤੋਂ ਕੁੱਲ ਵੋਟਾਂ ਜਿਹੜੀਆਂ ਨੇ ਇਸ ਟਾਈਮ ਤੇ ਅਜੇ ਪੋਲ ਹੋਈਆਂ ਨੇ, ਉਹ 24,761 ਵੋਟਾਂ ਜਿਹੜੀਆਂ ਨੇ ਪੋਲ ਹੋ ਗਈਆਂ ਨੇ। ਜੇ ਗੱਲਬਾਤ ਕਰੀਏ ਤਾਂ ਇਹ ਇੰਡੀਅਨ ਨੈਸ਼ਨਲ ਕਾਂਗਰਸ, ਜੋ ਕਿ ਵਿਜੇ ਇੰਦਰ ਸਿੰਗਲਾ ਜੀ ਦੇ ਵੱਲ ਜਿਹੜੀਆਂ ਨੇ ਵੋਟਾਂ 378, ਕੋਈ ਜ਼ਿਆਦਾ ਮੁਕਾਬਲਾ ਇਹਨਾਂ ਦੇ ਵਿੱਚ ਦਿਸ ਨਹੀਂ ਰਿਹਾ। ਪਰ ਜੇ ਗੱਲਬਾਤ ਕਰੀਏ ਤਾਂ ਉਧਰੋਂ ਮਲਵਿੰਦਰ ਸਿੰਘ ਕੰਗ ਜਿਹੜੇ ਨੇ ਉਹ 381 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਜੇ ਗੱਲਬਾਤ ਕਰੀਏ ਭਾਰਤੀ ਜਨਤਾ ਪਾਰਟੀ 4361 ਵੋਟਾਂ ਦੇ ਪਿੱਛੇ ਚੱਲ ਰਹੇ ਨੇ, ਤੀਜੇ ਨੰਬਰ ਤੇ ਆ ਰਹੇ ਨੇ। ਤਾਂ ਹੋਰ ਜਿਹੜੀ ਜਾਣਕਾਰੀ ਹੈ ਤੁਹਾਨੂੰ, ਇਹ ਜਾਣਕਾਰੀ ਜਿਹੜੀ ਸੀਗੀ ਅਨੰਦਪੁਰ ਸਾਹਿਬ ਤੋਂ ਦੱਸ ਰਿਹਾ ਹਾਂ, ਤੇ ਹੋਰ ਜਿਹੜੀ ਜਾਣਕਾਰੀ ਹੈ ਤੁਹਾਨੂੰ ਸਾਂਝੀ ਕਰ ਰਿਹਾ ਬਠਿੰਡਾ ਤੋਂ। ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਜਿਹੜੀ ਆ ਉਹ 42,814 ਵੋਟਾਂ ਜਿਹੜੀਆਂ ਕੁੱਲ ਪਈਆਂ ਸੀਗੀਆਂ, 983 ਵੋਟਾਂ ਤੋਂ ਅੱਗੇ ਚੱਲ ਰਹੇ ਨੇ ਸ਼੍ਰੋਮਣੀ ਅਕਾਲੀ ਦਲ। ਤੇ ਜੇ ਗੱਲਬਾਤ ਕਰੀਏ ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਤੋਂ, ਉਹ 983 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਜੇ ਗੱਲਬਾਤ ਕਰੀਏ ਤਾਂ ਇੰਡੀਅਨ ਨੈਸ਼ਨਲ ਕਾਂਗਰਸ ਜੀਤ ਮਹਿੰਦਰ ਸਿੰਘ ਸਿੱਧੂ, ਜੀਤ ਮਹਿੰਦਰ ਸਿੰਘ ਸਿੱਧੂ 20,929 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਇਹ ਬਠਿੰਡਾ ਤੋਂ ਅਪਡੇਟ ਸਾਡੀ ਸਾਂਝੀ ਕਰ ਰਹੇ ਹਾਂ। ਤਾਂ ਹੋਰ ਜਿਹੜੀ ਜਾਣਕਾਰੀ ਹੈ ਉਹ ਤੁਹਾਨੂੰ ਸਾਂਝੀ ਕਰ ਰਹੇ ਹਾਂ ਫਤਿਹਗੜ੍ਹ ਸਾਹਿਬ ਤੋਂ। ਫਤਿਹਗੜ੍ਹ ਸਾਹਿਬ ਦੇ ਵਿੱਚ ਕੁੱਲ ਵੋਟਾਂ ਜਿਹੜੀਆਂ ਪੋਲ ਹੋਈਆਂ ਨੇ ਉਹ 46,090 ਵੋਟਾਂ ਜਿਹੜੀਆਂ ਪੋਲ ਹੋਈਆਂ। ਜੇ ਗੱਲਬਾਤ ਕਰੀਏ ਤਾਂ ਇੰਡੀਅਨ ਨੈਸ਼ਨਲ ਕਾਂਗਰਸ ਅਮਰ ਸਿੰਘ ਅੱਗੇ ਚੱਲ ਰਹੇ ਨੇ 7670 ਵੋਟਾਂ ਤੋਂ। ਜੇ ਆਮ ਆਦਮੀ ਪਾਰਟੀ ਦੀ ਗੱਲਬਾਤ ਕਰੀਏ ਤਾਂ 7670 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਉਹ। ਤੇ ਜੇ ਭਾਰਤੀ ਜਨਤਾ ਪਾਰਟੀ ਦੀ ਗੱਲਬਾਤ ਕਰੀਏ ਤਾਂ 26,894 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤਾਂ ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ, ਜੋ ਜੀਪੀ ਕਿਹਾ ਜਾਂਦਾ ਨੇ, ਉਹਨਾਂ ਨੂੰ 38,420 ਵੋਟਾਂ ਪਈਆਂ ਨੇ। ਜੇ ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ, ਗੇਜਾ ਰਾਮ ਸਿੰਘ ਨੂੰ 19,196 ਵੋਟਾਂ ਪਈਆਂ ਨੇ। ਸ਼੍ਰੋਮਣੀ ਅਕਾਲੀ ਦਲ ਫਤਿਹਗੜ੍ਹ ਸਾਹਿਬ ਤੋਂ 15,900 ਵੋਟਾਂ ਜਿਹੜੀਆਂ ਮਿਲੀਆਂ ਨੇ। ਤੇ ਜੇ ਗੱਲਬਾਤ ਕਰੀਏ ਤਾਂ ਪਿੱਛੇ ਦੀ 30,183 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਬਿਕਰਮਜੀਤ ਸਿੰਘ ਖਾਲਸਾ ਜੀ, ਜੋ ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਨੇ। ਤਾਂ ਹੋਰ ਅਪਡੇਟ ਜਿਹੜੀਆਂ ਤੁਹਾਨੂੰ ਲਗਾਤਾਰ ਦਿੰਦੇ ਰਵਾਂਗੇ ਪੰਜਾਬ ਦੀਆਂ। ਤੇ ਹੁਣ ਗੱਲਬਾਤ ਕਰੀਏ ਤਾਂ ਫਿਰੋਜ਼ਪੁਰ ਤੋਂ ਕੀ ਅਪਡੇਟ ਨਿਕਲ ਕੇ ਸਾਹਮਣੇ ਆਈ ਆ। ਫਿਰੋਜ਼ਪੁਰ ਤੋਂ ਅਪਡੇਟ ਜਿਹੜੀ ਆ 9:37 ਮਿੰਟ ਦੀ ਅਪਡੇਟ ਦੇ ਰਿਹਾ ਹਾਂ। ਸ਼ੇਰਾ ਸਿੰਘ, ਜੋ ਕਿ ਇੰਡੀਅਨ ਨੈਸ਼ਨਲ ਕਾਂਗਰਸ ਦੇ ਸੀਗੇ, ਉਹਨਾਂ ਨੂੰ 21,957 ਵੋਟਾਂ ਜਿਹੜੀਆਂ ਨੇ ਉਹ ਹੋਈਆਂ ਨੇ ਅਜੇ ਤੱਕ। ਤੇ ਜੇ ਗੱਲਬਾਤ ਕਰੀਏ ਤਾਂ ਨਵਦੇਵ ਸਿੰਘ ਬੋਬੀ ਮਾਨ, ਜੋ ਸ਼੍ਰੋਮਣੀ ਅਕਾਲੀ ਦਲ ਤੋਂ ਕੈਂਡੀਡੇਟ ਨੇ, ਉਹਨਾਂ ਨੂੰ 2711 ਵੋਟਾਂ ਦੇ ਪਿੱਛੇ ਚੱਲ ਰਹੇ ਨੇ। ਜੇ ਗੱਲਬਾਤ ਕਰੀਏ ਤਾਂ 19,246 ਵੋਟਾਂ ਉਹਨਾਂ ਨੂੰ ਪਈਆਂ ਨੇ। ਤੇ ਆਮ ਆਦਮੀ ਪਾਰਟੀ ਤੋਂ ਜਗਦੀਪ ਸਿੰਘ ਕਾਕਾ ਬਰਾੜ, ਉਹਨਾਂ ਨੂੰ 43,098 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਜੇ ਭਾਰਤੀ ਜਨਤਾ ਪਾਰਟੀ ਦੀ ਗੱਲਬਾਤ ਕਰੀਏ ਫਿਰੋਜ਼ਪੁਰ ਤੋਂ ਤਾਂ 8270 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਹੋਰ ਜਿਹੜੀ ਤਮਾਮ ਜਾਣਕਾਰੀਆਂ ਜਿਹੜੀਆਂ ਨੇ ਤੁਹਾਨੂੰ ਸਾਂਝੀਆਂ ਕਰ ਰਹੇ ਨੇ। ਇਹ ਫਿਰੋਜ਼ਪੁਰ ਦੀ ਗੱਲਬਾਤ ਕੀਤੀ ਹੈ, ਤਾਂ ਹੁਣ ਤੁਹਾਨੂੰ ਇੱਕ ਵਾਰ ਫਿਰ ਤੋਂ ਗੁਰਦਾਸਪੁਰ ਦੀ ਝਾਤ ਮਰਵਾ ਦਾਂਗੇ। ਗੁਰਦਾਸਪੁਰ ਤੋਂ ਵੱਡੀ ਅਪਡੇਟ ਸਾਹਮਣੇ ਆ ਰਹੀ ਆ। 18,170 ਵੋਟਾਂ ਤੋਂ ਭਾਰਤੀ ਜਨਤਾ ਪਾਰਟੀ ਦੇ ਦਿਨੇਸ਼ ਬੱਬੂ ਸਿੰਘ ਅੱਗੇ ਚੱਲ ਰਹੇ ਨੇ, ਯਾਨੀ ਕਿ ਮੁਕਾਬਲਾ ਕੋਈ ਜ਼ਿਆਦਾ ਤਾਂ ਨਹੀਂ ਹੈਗਾ। 182 ਵੋਟਾਂ ਦੇ ਅਪਡੇਟ ਚੱਲ ਰਹੀ ਹੈ ਸੁਖਜਿੰਦਰ ਸਿੰਘ ਰੰਧਾਵਾ ਦੇ ਵਿਚਾਲੇ। ਸੁਖਜਿੰਦਰ ਸਿੰਘ ਰੰਧਾਵਾ ਨੂੰ 18,148 ਵੋਟਾਂ ਪਈਆਂ ਨੇ ਤੇ ਜੇ ਗੱਲਬਾਤ ਕਰੀਏ ਦਿਨੇਸ਼ ਸਿੰਘ ਬੱਬੂ, 18,170 ਵੋਟਾਂ ਜਿਹੜੀਆਂ ਨੇ ਉਹਨਾਂ ਨੂੰ ਪਈਆਂ ਨੇ। ਤਾਂ ਇਹਨਾਂ ਦੇ ਮੁਕਾਬਲੇ ਜਿਹੜੇ ਨੇ 122 ਵੋਟਾਂ ਦੇ ਵਿਚਾਲੇ ਜਿਹੜੀ ਆ ਉਹ ਚੱਲ ਰਹੀ ਆ। ਤੇ ਅਮਨ ਸਿੰਘ ਸ਼ੈਰੀ ਕਲਸੀ, ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹ 7844 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਜੇ ਗੱਲਬਾਤ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ ਡਾਕਟਰ ਦਲਜੀਤ ਸਿੰਘ ਚੀਮਾ, ਉਹ 16,100 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਇਹ ਤਮਾਮ ਜਾਣਕਾਰੀਆਂ ਜਿਹੜੀਆਂ ਨੇ ਉਹ ਤੁਹਾਨੂੰ ਸਾਂਝੀ ਕਰ ਰਹੇ ਹਨ। ਤੇ ਇੱਕ ਅਪਡੇਟ ਤੁਹਾਨੂੰ ਹੋਰ ਸਾਂਝੀ ਕਰ ਦੇਣਾ ਕਿ ਗੁਰਿੰਦਰ ਸਿੰਘ ਬਾਜਵਾ, ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਗੱਠਜੋੜ ਸੀਗਾ ਇਹਨਾਂ ਦਾ, ਤਾਂ ਉਹਨਾਂ ਦੀਆਂ ਵੋਟਾਂ ਜਿਹੜੀਆਂ ਨੇ, ਕੁੱਲ ਵੋਟਾਂ ਜਿਹੜੀਆਂ ਨੇ 532 ਵੋਟਾਂ ਪਈਆਂ ਨੇ ਤੇ 17,638 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਇਹ ਤਮਾਮ ਜਾਣਕਾਰੀਆਂ ਜਿਹੜੀਆਂ ਨੇ ਗੁਰਦਾਸਪੁਰ ਤੋਂ ਸਾਂਝੀਆਂ ਕਰ ਰਹੇ ਹਾਂ। ਹੋਰ ਜਾਣਕਾਰੀਆਂ ਜਿਹੜੀਆਂ ਨੇ ਤੁਹਾਨੂੰ ਲਗਾਤਾਰ ਦਿੰਦੇ ਰਵਾਂਗੇ। ਤਾਂ ਹੁਸ਼ਿਆਰਪੁਰ ਦੀ ਕੀ ਅਪਡੇਟ ਆ? ਹੁਸ਼ਿਆਰਪੁਰ ਦੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ, ਜੋ ਆਮ ਆਦਮੀ ਪਾਰਟੀ ਦੇ ਅੱਗੇ ਚੱਲ ਰਹੇ ਨੇ, ਉਹਨਾਂ ਨੂੰ ਕੁੱਲ ਵੋਟਾਂ ਜਿਹੜੀਆਂ ਨੇ 36,498 ਵੋਟਾਂ ਜਿਹੜੀਆਂ ਨੇ ਉਹਨਾਂ ਨੂੰ ਪਈਆਂ ਨੇ। ਤੇ ਜੇ ਗੱਲਬਾਤ ਕਰੀਏ ਤਾਂ ਪਿੱਛੇ ਇੰਡੀਅਨ ਨੈਸ਼ਨਲ ਕਾਂਗਰਸ, ਯਾਨੀ ਕਿ 5461 ਵੋਟਾਂ ਦਾ ਡਿਫਰੈਂਸ ਜਿਹੜਾ ਆ, ਉਹ ਪਿੱਛੇ 2 ਨੰਬਰ ਤੇ ਚੱਲ ਰਹੇ ਨੇ। ਜੇ ਭਾਰਤੀ ਜਨਤਾ ਪਾਰਟੀ ਦੀ ਗੱਲਬਾਤ ਕਰੀਏ ਤਾਂ ਉਹਨਾਂ ਨੂੰ 12,778 ਵੋਟਾਂ ਜਿਹੜੀਆਂ ਨੇ ਉਹ ਤੋਂ ਪਿੱਛੇ ਚੱਲ ਰਹੇ ਨੇ। ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੂੰ 22,318 ਵੋਟਾਂ ਜਿਹੜੀਆਂ ਨੇ ਉਹ ਤੋਂ ਪਿੱਛੇ ਚੱਲ ਰਹੇ ਨੇ। ਤਾਂ ਹੋਰ ਤਮਾਮ ਜਿਹੜੇ ਨੇ ਕੈਂਡੀਡੇਟ ਜਿਹੜੇ ਨੇ ਉਹ ਵੱਖ-ਵੱਖ ਪੜਾਅ ਦੇ ਉੱਤੇ ਪਹੁੰਚੇ ਨੇ। ਹਾਲਾਂਕਿ ਇਹਨਾਂ ਦਾ ਪੜਾਅ ਜਿਹੜਾ, ਪੜਾਅ ਦਰ ਜਿਹੜੇ ਆ ਅਜੇ ਖੁੱਲ੍ਹਦੇ ਜਾਂਦੇ ਨੇ। ਕਾਊਂਟਿੰਗ ਸੈੱਲ ਦੇ ਵਿੱਚ ਜਿਹੜੇ ਇਹਨਾਂ ਦੇ ਏਜੰਟ ਬੈਠੇ ਨੇ। ਤਾਂ Live update ਜਿਹੜੀ ਆ ਤੁਹਾਨੂੰ ਇਲੈਕਸ਼ਨ ਕਮਿਸ਼ਨ ਇੰਡੀਆ ਦੀ ਵੈਬਸਾਈਟ ਤੋਂ ਦੇ ਰਹੇ ਹਾਂ। ਤਾਂ ਹੋਰ ਤਮਾਮ ਜਾਣਕਾਰੀਆਂ ਜਿਹੜੀਆਂ ਨੇ ਤੁਹਾਨੂੰ ਸਾਂਝੀਆਂ ਕਰਦੇ ਰਵਾਂਗੇ। ਤਾਂ ਫਿਲਹਾਲ ਦੀ ਜਿਹੜੀ ਅਪਡੇਟ ਸੀਗੀ ਇਹ ਹੁਸ਼ਿਆਰਪੁਰ ਤੋਂ ਸਾਂਝੀ ਕੀਤੀ ਆ। ਤਾਂ ਜਲੰਧਰ ਤੋਂ ਕੀ ਹਾਲ ਆ? ਜਲੰਧਰ ਤੋਂ ਕੀ ਹਾਲ ਆ? ਚਰਨਜੀਤ ਸਿੰਘ ਚੰਨੀ, ਚਰਨਜੀਤ ਸਿੰਘ ਚੰਨੀ 78,750 ਵੋਟਾਂ ਤੋਂ ਅੱਗੇ ਚੱਲ ਰਹੇ, ਸੌਰੀ, 50 ਵੋਟਾਂ ਪਈਆਂ ਨੇ, ਯਾਨੀ ਕਿ 24,308 ਵੋਟਾਂ ਤੋਂ ਅੱਗੇ ਚੱਲ ਰਹੇ ਨੇ। 24,308 ਵੋਟਾਂ ਤੋਂ ਚਰਨਜੀਤ ਸਿੰਘ ਚੰਨੀ ਅੱਗੇ ਚੱਲ ਰਹੇ ਨੇ। ਜੇ ਗੱਲਬਾਤ ਕਰੀਏ ਸੁਸ਼ੀਲ ਸਿੰਘ ਰਿੰਕੂ, ਉਹ 24,308 ਵੋਟਾਂ ਤੋਂ ਪਿੱਛੇ ਨੇ ਅਤੇ ਆਮ ਆਦਮੀ ਪਾਰਟੀ 34,323 ਵੋਟਾਂ ਤੋਂ ਪਿੱਛੇ ਚੱਲ ਰਹੀ। ਸ਼੍ਰੋਮਣੀ ਅਕਾਲੀ ਦਲ 64,947 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਇਹ ਤਮਾਮ ਜਾਣਕਾਰੀ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਲ ਪਲ ਦੀ ਅਪਡੇਟ ਦੇ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜੋ ਵੱਖ-ਵੱਖ ਜੋ ਵੀਡੀਓ ਦੇਖ ਰਹੇ ਨੇ ਸ਼ਹਿਰਾਂ ਦੇ ਉੱਤੋਂ, ਇਹ ਇਹਨਾਂ ਨੂੰ ਪਹੁੰਚ ਸਕੇ। ਤਾਂ ਹੋਰ ਜਾਣਕਾਰੀ ਜਿਹੜੀਆਂ ਨੇ ਤੁਹਾਨੂੰ ਸਾਂਝੀਆਂ ਕਰਦੇ ਰਵਾਂਗੇ। ਤਾਂ ਖਡੂਰ ਸਾਹਿਬ ਦਾ ਕੀ ਹਾਲ ਆ? ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ 56,437 ਵੋਟਾਂ ਕੁੱਲ ਪਈਆਂ ਨੇ, ਯਾਨੀ ਕਿ 25,524 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਤੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਵਿੱਚ ਕੋਈ ਜ਼ਿਆਦਾ ਡਿਫਰੈਂਸ ਤਾਂ ਨਹੀਂ ਆ, ਪਰ ਉਹਦੇ ਵਿੱਚ ਗੱਲਬਾਤ ਕਰੀਏ ਤਾਂ 25,000 ਦਾ ਜਿਹੜਾ ਡਿਫਰੈਂਸ ਜਿਹੜਾ ਆ ਉਹ ਨਜ਼ਰ ਆ ਰਿਹਾ ਆ। ਤਾਂ ਲਾਲਜੀਤ ਸਿੰਘ ਭੁੱਲਰ 29,606 ਤੋਂ ਪਿੱਛੇ ਚੱਲ ਰਹੇ ਨੇ ਤੇ ਵਿਰਸਾ ਸਿੰਘ ਵਲਟੋਹਾ 45,397 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤਾਂ ਹੋਰ ਭਾਰਤੀ ਜਨਤਾ ਪਾਰਟੀ ਦੀ ਗੱਲਬਾਤ ਕਰੀਏ ਤਾਂ ਉਹ ਕਾਫੀ ਪਿੱਛੇ ਨਜ਼ਰ ਆ ਰਹੇ ਨੇ। ਜੇ ਗੱਲਬਾਤ ਕਰਾਂ ਤਾਂ 48,254 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤਾਂ ਹੋਰ ਤਮਾਮ ਜਾਣਕਾਰੀਆਂ ਜਿਹੜੀਆਂ ਨੇ ਖਡੂਰ ਸਾਹਿਬ ਤੋਂ ਸਾਂਝੀਆਂ ਕੀਤੀਆਂ ਨੇ। ਤਾਂ ਲੁਧਿਆਣਾ ਦਾ ਕੀ ਹਾਲ ਆ? ਲੁਧਿਆਣਾ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ 4028 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਕੁੱਲ ਵੋਟਾਂ 14,492 ਵੋਟਾਂ ਪੋਲ ਹੋਈਆਂ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਿ ਲੁਧਿਆਣਾ ਤੋਂ ਕਾਂਗਰਸ ਪਾਰਟੀ ਦੇ ਕੈਂਡੀਡੇਟ ਸੀਗੇ। ਤਾਂ ਰਵਨੀਤ ਬਿੱਟੂ ਭਾਰਤੀ ਜਨਤਾ ਪਾਰਟੀ 4028 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਤੇ ਆਮ ਆਦਮੀ ਪਾਰਟੀ ਤੋਂ ਅਸ਼ੋਕ ਪ੍ਰਸਾਦ ਪੱਪੀ ਜੋ ਯਾਨੀ ਕਿ 6282 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਸ਼੍ਰੋਮਣੀ ਅਕਾਲੀ ਦਲ 9309 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤਾਂ ਇਹ ਤਮਾਮ ਜਾਣਕਾਰੀਆਂ ਜਿਹੜੀਆਂ ਨੇ ਤੁਹਾਨੂੰ ਲੁਧਿਆਣਾ ਤੋਂ ਸਾਂਝੀਆਂ ਕੀਤੀਆਂ ਨੇ। ਤਾਂ ਹੁਣ ਜਾਣਕਾਰੀ ਜਿਹੜੀ ਆ ਪਟਿਆਲਾ ਤੋਂ ਸਾਂਝੀ ਕਰ ਦਿੰਦੇ ਆ। ਪਟਿਆਲਾ ਤੋਂ ਡਾਕਟਰ ਧਰਮਵੀਰ ਸਿੰਘ ਗਾਂਧੀ ਜੋ ਇੰਡੀਅਨ ਨੈਸ਼ਨਲ ਕਾਂਗਰਸ ਦੇ ਨੇ ਇਹ ਕੈਂਡੀਡੇਟ, ਇਹ 819 ਵੋਟਾਂ ਤੋਂ ਜਿਹੜੇ ਨੇ ਅੱਗੇ ਚੱਲ ਰਹੇ ਨੇ। ਜੇ ਕੁੱਲ ਵੋਟਾਂ ਦੀ ਗੱਲ ਕਰਾਂ ਤਾਂ 21,230 ਵੋਟਾਂ ਜਿਹੜੀਆਂ ਨੇ ਅੱਜ ਤੱਕ ਪੋਲ ਹੋਈਆਂ ਨੇ। ਤਾਂ ਦੂਸਰੇ ਨੰਬਰ ਤੇ ਜਿਹੜੇ ਨੇ ਡਾਕਟਰ ਬਲਬੀਰ ਸਿੰਘ ਆਮ ਆਦਮੀ ਪਾਰਟੀ ਤੋਂ, ਇਹ 819 ਵੋਟਾਂ ਦਾ ਕੋਈ ਜ਼ਿਆਦਾ ਡਿਫਰੈਂਸ ਤਾਂ ਨਹੀਂ, ਪਰ ਇਹ ਪੜਾਅ ਦਰ ਪੜਾਅ ਦੇ ਜਿਹੜੇ ਆ ਉਹ ਸੰਕੇਤ ਜਿਹੜੇ ਨੇ ਉਹ ਬਦਲਦੇ ਰਹਿੰਦੇ ਨੇ। ਤਾਂ ਪਰਨੀਤ ਕੌਰ ਜੋ ਭਾਰਤੀ ਜਨਤਾ ਪਾਰਟੀ ਦੇ ਨੇ, ਇਹ 6982 ਜਿਹੜੇ ਨੇ ਇਹ ਵੋਟਾਂ ਤੋਂ ਪਿੱਛੇ ਚੱਲ ਰਹੇ, 6982 ਵੋਟਾਂ ਤੋਂ ਪਿੱਛੇ ਚੱਲ ਰਹੇ। ਸ਼੍ਰੋਮਣੀ ਅਕਾਲੀ ਦਲ 14,634 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਇਹ ਤਮਾਮ ਜਾਣਕਾਰੀਆਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਤੁਸੀਂ ਪਲ ਪਲ ਦੀ ਅਪਡੇਟ ਦੇ ਲਈ ਤੁਸੀਂ ਸਾਡੇ ਚੈਨਲ ਦੇ ਉੱਤੇ ਬਣੇ ਰਹੋ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਹੁਣ ਗੱਲਬਾਤ ਕਰਾਂਗੇ ਸੰਗਰੂਰ, ਜੋ ਭਗਵੰਤ ਸਿੰਘ ਮਾਨ ਹੋਣਾਂ ਦਾ ਆਪਣਾ ਗੜ੍ਹ ਆ, ਤਾਂ ਉੱਥੇ ਤਮਾਮ ਜਾਣਕਾਰੀਆਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਗੁਰਮੀਤ ਸਿੰਘ ਮੀਤ ਹੇਅਰ ਇਹ 25,268 ਵੋਟਾਂ ਤੋਂ ਅੱਗੇ ਚੱਲ ਰਹੇ ਨੇ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਮੀਤ ਹੇਅਰ। ਆਮ ਆਦਮੀ ਪਾਰਟੀ ਨੂੰ ਕੁੱਲ ਵੋਟਾਂ ਜਿਹੜੀਆਂ ਨੇ 52,137 ਵੋਟਾਂ ਜਿਹੜੀਆਂ ਨੇ ਅੱਜ ਤੱਕ ਪਈਆਂ ਨੇ, ਤਾਂ ਜਿਹੜੀ, ਸੌਰੀ, ਹੁਣ ਤੱਕ ਜਿਹੜੀਆਂ ਪੋਲ ਹੋਈਆਂ ਨੇ। ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ 25,268 ਦਾ ਅੰਕੜਾ ਜਿਹੜਾ ਆ ਉਹ ਹੁਣ ਟੁੱਟਦਾ ਜਿਹੜਾ ਆ, ਹੁਣ ਦੇਖਦੇ ਹਾਂ ਕਿ ਟੁੱਟਦਾ ਜਾਂ ਨਹੀਂ ਟੁੱਟਦਾ, ਕਾਫੀ ਪਿੱਛੇ ਨਜ਼ਰ ਆ ਰਹੇ। ਤਾਂ ਜੇ ਗੱਲਬਾਤ ਕਰੀਏ ਸੁਖਪਾਲ ਸਿੰਘ ਖਹਿਰਾ, ਸੁਖਪਾਲ ਸਿੰਘ ਖਹਿਰਾ ਤੀਜੇ ਨੰਬਰ ਤੇ ਆ ਰਹੇ ਨੇ। ਸੁਖਪਾਲ ਸਿੰਘ ਖਹਿਰਾ 28,497 ਵੋਟਾਂ ਤੋਂ ਪਿੱਛੇ ਜਾ ਰਹੇ ਨੇ। ਤੇ ਜੇ ਗੱਲਬਾਤ ਕਰਾਂ ਭਾਰਤੀ ਜਨਤਾ ਪਾਰਟੀ 36,517 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਕੁੱਲ ਵੋਟਾਂ ਜਿਹੜੀਆਂ ਨੇ ਹੁਣ ਤੱਕ 9:44 ਮਿੰਟ ਦੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੰਗਰੂਰ ਤੋਂ 52,137 ਵੋਟਾਂ ਜਿਹੜੀਆਂ ਨੇ ਉਹ ਪੋਲ ਹੋ ਚੁੱਕੀਆਂ ਨੇ। ਤਾਂ ਇਹ ਤਮਾਮ ਜਾਣਕਾਰੀ ਜਿਹੜੀਆਂ ਨੇ ਸੰਗਰੂਰ ਤੋਂ ਸਾਂਝੀ ਕੀਤੀਆਂ ਨੇ। ਤਾਂ ਇੱਕ ਵਾਰ ਫਿਰ ਤੋਂ ਪੂਰੀ ਜੇ ਗੱਲਬਾਤ ਕਰਾਂ ਤਾਂ ਇੰਡੀਅਨ ਨੈਸ਼ਨਲ ਕਾਂਗਰਸ ਦੇ ਜਿਹੜੇ ਹੱਕ ਦੇ ਵਿੱਚ ਸੱਤ ਜਿਹੜੀਆਂ ਸੀਟਾਂ ਜਿਹੜੀਆਂ ਨੇ ਪੰਜਾਬ ਦੇ ਜਾ ਰਹੀਆਂ ਨੇ, ਤਿੰਨ ਆਮ ਆਦਮੀ ਪਾਰਟੀ ਦੀ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਦੀ ਜਾ ਰਹੀ ਹੈ। ਤਾਂ ਜੇ ਗੱਲਬਾਤ ਕਰਾਂ ਤਾਂ ਦੂਸਰੇ ਪਾਸੇ ਬੀਜੇਪੀ ਨੂੰ ਦੋ ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ। ਜੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਉੱਤੇ ਅਪਡੇਟ ਜਿਹੜੀ ਹੈ ਸਾਂਝੀ ਕਰ ਰਹੇ ਹਾਂ, ਉਹਦੀ ਅਪਡੇਟ ਜਿਹੜੀ ਤੁਹਾਨੂੰ ਸਾਂਝੀ ਕਰਦੇ ਨਜ਼ਰ ਆ ਰਿਹਾ। ਤਾਂ ਦੂਸਰੇ ਪਾਸੇ ਪੂਰੀ ਜਾਣਕਾਰੀਆਂ ਜਿਹੜੀਆਂ ਨੇ ਤੁਹਾਨੂੰ ਸਾਂਝੀਆਂ ਕਰਦੇ ਰਹਾਂਗੇ। ਤਾਂ ਹੁਣ ਫਿਰ ਇੱਕ ਵਾਰ ਗੁਰਦਾਸਪੁਰ ਦੀ ਅਪਡੇਟ ਤੁਹਾਨੂੰ ਸਾਂਝੀ ਕਰਦੇ ਹਾਂ। ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਫਿਰ ਤੋਂ ਅੱਗੇ ਆ ਗਏ ਨੇ। 24,652 ਵੋਟਾਂ ਪੋਲ ਹੋਈਆਂ ਨੇ। ਜੇ ਗੱਲਬਾਤ ਕਰਾਂ, 4524 ਵੋਟਾਂ ਦਾ ਫਾਸਲਾ ਜਿਹੜਾ ਨੇ ਸੁਖਜਿੰਦਰ ਸਿੰਘ ਰੰਧਾਵਾ ਨੇ ਕ੍ਰੋਸ ਕਰ ਦਿੱਤਾ ਆ। ਤਾਂ ਹੁਣ ਦੂਸਰੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਿਨੇਸ਼ ਬੱਬੂ, ਦਿਨੇਸ਼ ਬੱਬੂ 4524 ਵੋਟਾਂ ਦੇ ਪਿੱਛੇ ਨੇ, ਯਾਨੀ ਕਿ ਤੀਜੇ ਨੰਬਰ ਤੇ ਜਿਹੜੇ ਨੇ 8445 ਵੋਟਾਂ ਤੋਂ ਆਮ ਆਦਮੀ ਪਾਰਟੀ ਦੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਆਏ ਨੇ। ਤਾਂ ਡਾਕਟਰ ਦਲਜੀਤ ਸਿੰਘ ਚੀਮਾ ਕਾਫੀ ਮਿਹਨਤ ਕੀਤੀ ਆ ਤੇ 20,000 ਜਿਹੜੀਆਂ ਨੇ 20,161 ਵੋਟਾਂ ਤੋਂ ਪਿੱਛੇ ਚੱਲਦੇ ਨਜ਼ਰ ਆ ਰਹੇ ਨੇ। ਤਾਂ ਇਹ ਤਮਾਮ ਜਾਣਕਾਰੀ ਜਿਹੜੀਆਂ ਨੇ ਗੁਰਦਾਸਪੁਰ ਤੋਂ ਸਾਂਝੀਆਂ ਕੀਤੀਆਂ ਨੇ। ਤਾਂ ਇਸ ਵੀਡੀਓ ਨੂੰ ਜੋ ਵੀ ਦੇਖ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜੋ ਪਲ ਪਲ ਦੀ ਅਪਡੇਟ ਜਿਹੜੀ ਆ ਤੁਹਾਡੇ ਤੱਕ ਨੇ ਸਾਂਝੀ ਕਰਦੇ ਆ, ਕਿਉਂਕਿ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਉੱਤੇ ਤਮਾਮ ਜਿਹੜੀ ਜਾਣਕਾਰੀ ਜਿਹੜੀਆਂ ਨੇ ਅਪਡੇਟ ਹੁੰਦੀਆਂ ਨੇ, ਉਸੇ ਵਕਤ ਥੋੜਾ ਜਿਹਾ ਕੋਈ 10 ਸੈਕਿੰਡ ਦਾ ਟਾਈਮ ਤਾਂ ਲੱਗਦਾ ਹੈ। ਤਾਂ ਇਸ ਵੇਲੇ ਫਿਰ ਤੋਂ ਅਪਡੇਟ ਜਿਹੜੀ ਆ ਤੁਹਾਨੂੰ ਰਿਪੀਟ ਕਰਦੇ ਰਹਾਂਗੇ। ਪੂਰੇ ਪੰਜਾਬ ਦੀ ਅਪਡੇਟ ਜਿਹੜੀ ਆ ਇੱਥੇ ਦੇ ਰਹੇ ਹਾਂ ਤੁਹਾਨੂੰ। ਇੱਕ ਵਾਰ ਫਿਰ ਤੋਂ ਜਿਹੜੀ ਆ ਪੰਜਾਬ ਦੀ ਗੱਲਬਾਤ ਕਰੀਏ ਤਾਂ ਤਮਾਮ ਦੀ ਪੰਜਾਬ ਦੇ ਵਿੱਚ ਕਾਫੀ 13 ਸੀਟਾਂ ਦੀ ਗੱਲਬਾਤ ਕੀਤੀ ਸੀਗਾ, ਤਾਂ 13 ਸੀਟਾਂ ਦੇ ਉੱਤੇ ਜਿਹੜੀਆਂ ਗੱਲਬਾਤ ਹੈ, ਕਿਸ ਪਾਰਟੀ ਨੂੰ ਫਤਵਾ ਜਾਊਗਾ, ਇਹ ਤਾਂ ਹੁਣ ਵਕਤ ਸਮਾਂ ਤੈਅ ਕਰੂਗਾ ਕਿ ਕਦੋਂ ਤੱਕ ਇਹ 1 ਤੋਂ 1:30 ਵਜੇ ਤੱਕ ਦੇ ਵਿੱਚ ਵਿੱਚ ਸਾਰੇ ਕਲੀਅਰੈਂਸ ਮਿਲ ਜਾਣੀ ਆ। ਤਾਂ ਤਮਾਮ ਜਾਣਕਾਰੀਆਂ ਜਿਹੜੀਆਂ ਨੇ ਹੁਣ ਤੁਹਾਨੂੰ ਇੱਕ ਵਾਰ ਫਿਰ ਤੋਂ ਲੈ ਕੇ ਚੱਲਦੇ ਹਾਂ ਆਪਾਂ ਖਡੂਰ ਸਾਹਿਬ ਦੀ ਸੀਟ ਦੇ ਉੱਤੇ। ਖਡੂਰ ਸਾਹਿਬ 59,421 ਵੋਟ ਜਿਹੜੀ ਆ ਪੋਲ ਹੋ ਚੁੱਕੀ ਆ ਤੇ 26,837 ਦਾ ਅੰਕੜਾ ਜਿਹੜਾ ਆ ਅੰਮ੍ਰਿਤਪਾਲ ਨੇ ਪਾ ਦਿੱਤਾ ਆ। 26,800 37 ਦਾ ਜਿਹੜਾ ਅੰਕੜਾ ਹੈ, ਇਹ ਪਾਰ ਹੋ ਚੁੱਕਾ ਆ। ਤੇ ਜੇ ਕੁਲਬੀਰ ਸਿੰਘ ਜੀਰਾ ਜੋ 26,837 ਜਿਹੜੀਆਂ ਵੋਟਾਂ ਨੇ ਉਹ ਪਿੱਛੇ ਚੱਲ ਰਹੇ ਨੇ, ਤਾਂ ਦੂਸਰੇ ਤੀਸਰੇ ਨੰਬਰ ਤੇ ਆਮ ਆਦਮੀ ਪਾਰਟੀ, ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਚੱਲ ਰਹੇ ਨੇ। ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਚੌਥੇ ਪੰਜਵੇਂ ਨੰਬਰ ਤੇ ਆ ਰਹੇ ਨੇ। ਤਾਂ ਤਮਾਮ ਜਾਣਕਾਰੀ ਜਿਹੜੀਆਂ ਨੇ ਖਡੂਰ ਸਾਹਿਬ ਤੋਂ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜੋ ਤਮਾਮ ਜਾਣਕਾਰੀਆਂ ਜਿਹੜੀਆਂ ਘਰੇ ਬੈਠੇ ਲੋਕ ਜਿਹੜੇ ਨੇ ਵੀਡੀਓ ਦੇਖ ਰਹੇ ਨੇ ਉਹਨਾਂ ਤੱਕ ਇਹ ਪਹੁੰਚ ਸਕੇ, ਤਾਂ ਕਿ ਜਿਹੜੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਉੱਤੇ ਵੀ ਦੇਖ ਸਕਦੇ ਹੋ ਤੁਸੀਂ ਆਪ ਖੁਦ ਜਾ ਕੇ। ਜੇ ਤੁਹਾਨੂੰ ਨਹੀਂ ਪਤਾ ਹੈਗਾ ਤਾਂ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਅਪਡੇਟ ਚੈੱਕ ਕਰ ਸਕਦੇ ਹੋ ਕਿ ਕੀ ਅਪਡੇਟ ਚੱਲ ਰਹੀ ਆ। ਅੰਮ੍ਰਿਤਸਰ ਦਾ ਕੀ ਹਾਲ ਆ? ਅੰਮ੍ਰਿਤਸਰ ਦੇ ਵਿੱਚ 3824 ਵੋਟਾਂ ਤੋਂ ਅੱਗੇ ਚੱਲ ਰਹੇ ਨੇ ਗੁਰਜੀਤ ਸਿੰਘ ਔਜਲਾ, ਸੌਰੀ, ਇੰਡੀਅਨ ਨੈਸ਼ਨਲ ਕਾਂਗਰਸ ਦੇ ਜਿਹੜੇ ਨੇ ਕੈਂਡੀਡੇਟ ਨੇ ਗੁਰਜੀਤ ਸਿੰਘ ਔਜਲਾ, ਉਹ 38,000 ਤੇ ਪੋਲ ਜਿਹੜੀਆਂ ਹੋਈਆਂ ਨੇ, 25,208 ਵੋਟਾਂ ਪੋਲ ਹੋਈਆਂ ਨੇ, ਯਾਨੀ ਕਿ 3824 ਵੋਟਾਂ ਤੋਂ ਜਿਹੜੇ ਨੇ ਅੱਗੇ ਚੱਲ ਰਹੇ ਨੇ। ਦੂਸਰੇ ਨੰਬਰ ਤੇ ਭਾਰਤੀ ਜਨਤਾ ਪਾਰਟੀ, ਤੀਸਰੇ ਨੰਬਰ ਤੇ ਆ ਰਹੇ ਨੇ ਆਮ ਆਦਮੀ ਪਾਰਟੀ, ਚੌਥੇ ਨੰਬਰ ਤੇ ਅਨਿਲ ਜੋਸ਼ੀ ਸ਼੍ਰੋਮਣੀ ਅਕਾਲੀ ਦਲ ਦੇ ਨੇ। ਤਾਂ ਤਮਾਮ ਜਾਣਕਾਰੀ ਹੈ ਜਿਹੜੀ ਇਮਾਨ ਸਿੰਘ ਖਾਰਾ ਜੋ ਅੰਮ੍ਰਿਤਸਰ ਤੋਂ ਚੋਣ ਲੜ ਰਹੇ ਸੀਗੇ, ਉਹ ਪੰਜਵੇਂ ਨੰਬਰ ਤੇ ਆ ਰਹੇ ਨੇ। ਉਹਨਾਂ ਨੂੰ ਕੁੱਲ ਵੋਟਾਂ ਜਿਹੜੀਆਂ ਨੇ 2564 ਵੋਟਾਂ ਪਈਆਂ ਨੇ। ਹੁਣ ਤੱਕ ਦੀ ਅਪਡੇਟ ਜਿਹੜੀ ਆ ਉਹ 22,644 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤਾਂ ਹੋਰ ਅਪਡੇਟ ਜਿਹੜੀ ਆ ਤੁਹਾਨੂੰ ਸਾਂਝੀ ਕਰਦੇ ਰਹਾਂਗੇ। ਇੱਕ ਵਾਰ ਫਿਰ ਤੋਂ ਜਲੰਧਰ ਦੀ ਸੀਟ ਤੇ ਚੱਲਦੇ ਹਾਂ। ਜਲੰਧਰ ਦੀ ਸੀਟ ਦੇ ਉੱਤੇ ਕੀ ਜਾਣਕਾਰੀ ਜਿਹੜੀ ਆ ਨਿਕਲ ਕੇ ਸਾਹਮਣੇ ਆ ਰਹੀ ਆ? 31,455 ਵੋਟਾਂ ਤੋਂ ਅੱਗੇ ਚੱਲ ਰਹੇ ਨੇ ਚਰਨਜੀਤ ਸਿੰਘ ਚੰਨੀ, ਜੋ ਆਪਣੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਉਮੀਦਵਾਰ ਨੇ। ਇਹ 31,455 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਤਾਂ ਦੂਸਰੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਆ ਰਹੀ, ਤੀਸਰੇ ਨੰਬਰ ਤੇ ਆਮ ਆਦਮੀ ਪਾਰਟੀ, ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ। ਤੇ ਇਹ ਜਾਣਕਾਰੀਆਂ ਜਿਹੜੀਆਂ ਨੇ ਇਹ ਜਲੰਧਰ ਤੋਂ ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਜੋ ਵੀਡੀਓ ਵੀ ਦੇਖ ਰਹੇ ਨੇ ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜੋ ਘਰ ਬੈਠੇ ਲੋਕਾਂ ਨੂੰ ਵੀਡੀਓ ਦਾ ਜਿਹੜਾ ਆਨੰਦ ਮਾਣ ਸਕੋ। ਤਾਂ Live update ਜਿਹੜੀ ਆ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਪਲ ਪਲ ਦੀ ਅਪਡੇਟ ਇੱਕ ਵਿਦਇਨ 10 ਸੈਕਿੰਡ ਦੇ ਵਿੱਚ ਜਿਹੜੀ ਅਪਡੇਟ ਹੋ ਰਹੀ ਆ ਕਿ ਜਿਵੇਂ ਜਿਵੇਂ ਬੂਥ ਖੋਲ੍ਹ ਰਹੇ ਨੇ, ਜਿਵੇਂ ਜਿਵੇਂ ਬਲਕਿ ਮਸ਼ੀਨਾਂ ਖੁੱਲ੍ਹ ਰਹੀਆਂ, ਈਵੀਐਮ ਮਸ਼ੀਨਾਂ ਖੁੱਲ੍ਹ ਰਹੀਆਂ ਨੇ, ਉਹਨਾਂ ਵਿੱਚੋਂ ਜਿਵੇਂ ਵੋਟਾਂ ਅਪਡੇਟ ਹੁੰਦੀਆਂ ਨੇ ਉਸੇ ਵਕਤ ਅਪਡੇਟ ਜਿਹੜੀ ਆ ਤੁਹਾਨੂੰ ਸਾਂਝੀ ਕਰ ਰਹੇ ਹਾਂ। ਹੁਣ ਜਿਹੜੀ ਵੱਡੀ ਅਪਡੇਟ ਦੇ ਦਿਆਂ, ਵੱਡੀ ਅਪਡੇਟ ਇਹ, ਇੰਡੀਅਨ ਨੈਸ਼ਨਲ ਕਾਂਗਰਸ 6 ਸੀਟਾਂ ਦੇ ਉੱਤੇ ਫਿਲਹਾਲ ਅੱਗੇ ਚੱਲ ਰਹੀ ਆ, 6 ਸੀਟਾਂ ਤੋਂ ਅੱਗੇ ਚੱਲ ਰਹੀ ਆ। ਆਮ ਆਦਮੀ ਪਾਰਟੀ ਤਿੰਨ ਸੀਟਾਂ ਤੋਂ ਜਿਹੜੀ ਆ ਉਹ ਆਮ ਆਦਮੀ ਪਾਰਟੀ ਲੈਂਦੀ ਜਾਂਦੀ ਜਿਹੜੀ ਆ ਸਮਝ ਆ ਰਹੀ ਆ। ਤਾਂ ਸ਼੍ਰੋਮਣੀ ਅਕਾਲੀ ਦਲ ਦੋ ਸੀਟਾਂ ਤੋਂ ਜਿਹੜੀ ਆ ਉਹਨਾਂ ਨੂੰ ਮਿਲਦੀਆਂ ਨੇ, ਤਾਂ ਜਿਹੜੀ ਭਾਰਤੀ ਜਨਤਾ ਪਾਰਟੀ ਵੱਲ ਦੋ ਸੀਟਾਂ ਜਾ ਰਹੀਆਂ ਨੇ। ਤਾਂ ਇੰਡੀਅਨ ਨੈਸ਼ਨਲ ਕਾਂਗਰਸ 6 ਸੀਟਾਂ ਤੋਂ ਅੱਗੇ ਜਾ ਰਹੀ ਹੈ। ਫਿਲਹਾਲ ਦੀ ਅਪਡੇਟ ਜਿਹੜੀ ਆ 9 ਵੱਜ ਕੇ 49 ਮਿੰਟ ਦੀ ਤੁਹਾਨੂੰ ਮੈਂ ਦੱਸ ਰਿਹਾ, ਸਾਂਝੀ ਕਰ ਰਿਹਾ ਕਿ 9 ਵੱਜ ਕੇ 49 ਮਿੰਟ ਦੀ ਜਿਹੜੀ ਅਪਡੇਟ ਆ ਤੁਹਾਨੂੰ ਸਾਂਝੀ ਕਰ ਰਿਹਾ।
ਤਾਂ ਦੂਸਰੇ ਪਾਸੇ ਫਿਰ ਇੱਕ ਵਾਰ ਤੋਂ ਚੱਲੀਏ ਤੁਹਾਡੇ ਕੋਲ ਫਿਰੋਜ਼ਪੁਰ ਤੋਂ। ਫਿਰੋਜ਼ਪੁਰ ਤੋਂ ਕੀ ਅਪਡੇਟ ਆ? ਫਿਰੋਜ਼ਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਅੱਗੇ ਚੱਲ ਰਹੇ ਨੇ, 1800 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਨਰਦੇਵ ਸਿੰਘ ਬੋਬੀ ਮਾਨ, ਨਵਦੇਵ ਸਿੰਘ ਬੋਬੀ ਮਾਨ ਪੋਲ ਜਿਹੜੀਆਂ ਟੋਟਲ ਵੋਟਾਂ ਪੋਲ ਹੋਈਆਂ ਨੇ, 33,456 ਵੋਟਾਂ ਪੋਲ ਹੋਈਆਂ ਨੇ, ਯਾਨੀ ਕਿ 1800 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਤਾਂ ਇੰਡੀਅਨ ਨੈਸ਼ਨਲ ਕਾਂਗਰਸ ਸ਼ੇਰ ਸਿੰਘ ਘੁਬਾਇਆ, ਸ਼ੇਰ ਸਿੰਘ ਘੁਬਾਇਆ 1800 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਜਗਦੀਪ ਸਿੰਘ ਕਾਕਾ ਬਰਾੜ, ਉਹ 5026 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਗੁਰਮੀਤ ਸਿੰਘ ਸੋਢੀ, ਜੋ ਭਾਰਤੀ ਜਨਤਾ ਪਾਰਟੀ ਦੇ ਨੇ, ਉਹ ਟੋਟਲ 10,000 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਇਹ ਫਿਰੋਜ਼ਪੁਰ ਦੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਮਾਮ ਜਾਣਕਾਰੀਆਂ ਜਿਹੜੀਆਂ ਨੇ ਉਹ ਤੁਹਾਨੂੰ ਪਲ ਪਲ ਦੀ ਅਪਡੇਟ ਜਿਹੜੀ ਆ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਕੀ ਕੁਝ ਜਿਹੜੀਆਂ ਨੇ ਹੁਣ ਅਪਡੇਟ ਜਿਹੜੀਆਂ ਹੁੰਦੀਆਂ ਰਹਿਣਗੀਆਂ, ਉਹਨਾਂ ਨੂੰ ਤੁਹਾਨੂੰ ਸਾਂਝੀ ਕਰ ਦਾਂਗੇ। ਇੱਕ ਵਾਰ ਫਿਰ ਤੋਂ ਗੁਰਦਾਸਪੁਰ ਦੀ ਝਾਤ ਮਰਾ ਦਾਂ, 4353 ਵੋਟਾਂ, 4353 ਵੋਟਾਂ ਜਿਹੜੀਆਂ ਨੇ ਉਹ ਤੋਂ ਸੁਖਜਿੰਦਰ ਸਿੰਘ ਰੰਧਾਵਾ ਅੱਗੇ ਚੱਲ ਰਹੇ ਨੇ। ਸੁਖਜਿੰਦਰ ਸਿੰਘ ਰੰਧਾਵਾ ਨੂੰ ਕੁੱਲ ਵੋਟਾਂ ਜਿਹੜੀਆਂ ਨੇ ਹੁਣ ਤੱਕ ਜਿਹੜੀਆਂ ਪੋਲ ਹੋ ਗਈਆਂ ਨੇ, ਟੋਟਲ ਪੋਲ ਹੋ ਗਈਆਂ ਨੇ, ਉਹ 28,965 ਵੋਟਾਂ ਜਿਹੜੀਆਂ ਨੇ ਉਹ ਪੋਲ ਹੋ ਗਈਆਂ ਨੇ। ਤਾਂ ਦੂਸਰੇ ਨੰਬਰ ਤੇ ਜਿਹੜੇ ਨੇ 43,073 ਵੋਟਾਂ ਤੋਂ ਪਿੱਛੇ ਆ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਨੇ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ, 9819 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ। ਸ਼੍ਰੋਮਣੀ ਅਕਾਲੀ ਦਲ 24,283 ਵੋਟਾਂ, ਬੜਾ ਵੱਡਾ ਅੰਕੜਾ ਜਿਹੜਾ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਾਤਾ ਆ। ਤਾਂ 24,283 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਡਾਕਟਰ ਦਲਜੀਤ ਸਿੰਘ ਚੀਮਾ। ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਨੇ 24,283 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤਾਂ ਤੀਸਰੇ ਨੰਬਰ ਤੇ ਜਿਹੜੇ ਨੇ 9819 ਵੋਟਾਂ ਤੋਂ ਪਿੱਛੇ ਚੱਲ ਰਹੇ, ਤੀਸਰੇ ਨੰਬਰ ਤੇ ਆਮ ਆਦਮੀ ਪਾਰਟੀ, ਦੂਸਰੇ ਨੰਬਰ ਤੇ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਜਿਹੜੀ ਆ 4353 ਵੋਟਾਂ ਤੋਂ ਪਿੱਛੇ ਚੱਲ ਰਹੀ ਹੈ। ਤਾਂ ਇਹ ਅਪਡੇਟ ਜਿਹੜੀ ਆ ਤੁਹਾਨੂੰ ਦਿੰਦੇ ਰਹਾਂਗੇ। ਤਾਂ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਜਿਹੜੀ ਆ 10 ਸੈਕਿੰਡ ਦੇ ਵਿੱਚ ਅਪਡੇਟ ਹੋ ਜਾਂਦੀ ਹੈ, ਤਾਂ ਉੱਪਰ ਥੱਲੇ ਜਿਹੜੀ ਆ ਮੈਮਰੀ ਜਿਹੜੀ ਆ ਤੁਹਾਨੂੰ ਦਿਖਦੀ ਨਜ਼ਰ ਆਊਗੀ। ਤਾਂ ਹੁਣ ਵੇਲੇ ਅਪਡੇਟ ਜਿਹੜੀ ਆ ਤੁਹਾਨੂੰ ਕਿਸੇ ਹੋਰ ਸ਼ਹਿਰ ਦੀ ਦਿਖਾਉਣ ਜਾ ਰਹੇ ਹਾਂ ਕਿ ਕੀ ਅਪਡੇਟ ਜਿਹੜੀ ਆ ਉਸ ਤੋਂ ਚੱਲ ਰਹੀ ਆ। ਤਾਂ ਟੋਟਲ ਵੋਟਾਂ ਜਿਹੜੀਆਂ ਨੇ ਸੀਗੀਆਂ ਹੁਣ ਤੱਕ ਕੀ ਪੋਲ ਹੋਈਆਂ ਨੇ, ਕਿਹਦੇ ਵੱਲ, ਕਿਸ ਪਾਰਟੀ ਦੇ ਵੱਲ ਜਿਹੜੀਆਂ ਸੀਟਾਂ ਬਣਦੀ ਜਾ ਰਹੀ ਆ। ਪਰ ਉੱਪਰ ਦੀ ਗੱਲਬਾਤ ਕਰੀਏ ਤਾਂ ਪੂਰੇ, ਜੇ ਮੈਂ ਗੱਲਬਾਤ ਕਰਾਂ ਤਾਂ ਹਿਮਾਚਲ ਪ੍ਰਦੇਸ਼ ਦੀ ਗੱਲਬਾਤ ਕਰ ਲੈਂਦੇ ਆ। ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਕੀ ਅਪਡੇਟ ਆ ਵੀਰੋ, ਹਿਮਾਚਲ ਦੇ ਵਿੱਚ ਅਪਡੇਟ ਕੀ ਆ, ਕੀ ਅਪਡੇਟ ਚੱਲ ਰਹੀ ਆ, ਤਾਂ ਪੂਰੀ ਜਾਣਕਾਰੀ ਜਿਹੜੀ ਆ ਤੁਹਾਨੂੰ ਸਾਂਝੀ ਕਰ ਦਿੰਦੇ ਆ। ਹਮੀਰਪੁਰ, ਹਮੀਰਪੁਰ ਤੋਂ 34,684 ਵੋਟਾਂ ਤੋਂ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਅੱਗੇ ਚੱਲ ਰਹੀ ਆ। ਅਨੁਰਾਗ ਸਿੰਘ ਠਾਕੁਰ, ਜੋ ਅਨੁਰਾਗ ਸਿੰਘ ਠਾਕੁਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਕੁੱਲ ਵੋਟਾਂ ਜਿਹੜੀਆਂ ਹੁਣ ਤੱਕ ਪੋਲ ਹੋਈਆਂ ਨੇ, 9847 ਵੋਟਾਂ ਜਿਹੜੀਆਂ ਨੇ ਉਹ ਪੋਲ ਹੋ ਚੁੱਕੀਆਂ ਨੇ, ਯਾਨੀ ਕਿ ਦੂਸਰੇ ਨੰਬਰ ਤੇ ਜਿਹੜੀ ਆ ਇੰਡੀਅਨ ਨੈਸ਼ਨਲ ਕਾਂਗਰਸ ਆ ਰਹੀ ਹੈ। ਤਾਂ ਤੀਸਰੇ ਨੰਬਰ ਤੇ ਜਿਹੜੇ ਨੇ ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ ਨੂੰ 97,585 ਵੋਟਾਂ ਤੋਂ ਪਿੱਛੇ ਚੱਲ ਰਹੀ ਨੇ। ਇੰਡੀਅਨ ਨੈਸ਼ਨਲ ਕਾਂਗਰਸ 684 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤਾਂ ਹਿੰਦੂ ਦਬਕਾ ਕਿਤੇ ਨਾ ਕਿਤੇ ਹਿਮਾਚਲ ਦੇ ਵਿੱਚ ਵੀ ਦਿਖਦਾ। ਪਹਿਲਾਂ ਸਰਕਾਰ ਜਿਹੜੀ ਸੀਗੀ ਉੱਥੇ ਕਾਂਗਰਸ ਦੀ ਸੀਗੀ, ਤਾਂ ਹੁਣ ਕਿਤੇ ਨਾ ਕਿਤੇ ਸਮੀਕਰਨ ਬਦਲ ਸਕਦੇ ਆ। ਇਹ ਤਾਂ ਜਾਣਕਾਰੀਆਂ ਹੁਣ ਅਜੇ ਅਪਡੇਟ ਆਉਣੀਆਂ ਬਾਕੀ ਨੇ। ਤਾਂ ਹੁਣ ਤੱਕ ਫਿਲਹਾਲ ਦੀ ਜਿਹੜੀ 9:53 ਮਿੰਟ ਦੀ ਅਪਡੇਟ ਜਿਹੜੀ ਆ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ 34,684 ਵੋਟਾਂ ਤੋਂ ਅੱਗੇ ਚੱਲ ਰਹੇ ਨੇ ਭਾਰਤੀ ਜਨਤਾ ਪਾਰਟੀ ਹਮੀਰਪੁਰ ਤੋਂ। ਤਾਂ ਹੋਰ ਜਿਹੜੀ ਜਾਣਕਾਰੀ ਹੈ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਾਂਗੜਾ ਤੋਂ। ਕਾਂਗੜਾ ਤੋਂ ਕੀ ਹਾਲਾਤ ਨੇ? ਕਾਂਗੜਾ ਦੇ ਕੀ ਹਾਲਾਤ ਨੇ? ਭਾਰਤੀ ਜਨਤਾ ਪਾਰਟੀ ਦੇ ਡਾਕਟਰ ਰਾਜਵੀਰ ਸਿੰਘ ਭਰਦਵਾਜ ਜਿਹੜੇ ਨੇ 62,829 ਵੋਟਾਂ ਤੋਂ ਜਿਹੜੇ ਨੇ ਅੱਗੇ ਚੱਲ ਰਹੇ ਨੇ। ਕੁੱਲ ਵੋਟਾਂ ਜਿਹੜੀਆਂ ਨੇ 15,397 ਵੋਟਾਂ ਪੋਲ ਹੋਈਆਂ ਨੇ। ਤਾਂ ਆਨੰਦ ਸ਼ਰਮਾ ਜੋ ਇੰਡੀਅਨ ਨੈਸ਼ਨਲ ਕਾਂਗਰਸ ਦੇ ਨੇ ਉਮੀਦਵਾਰ ਨੇ, ਇਹ 62,829 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤਾਂ ਹੋਰ ਤਮਾਮ ਜਾਣਕਾਰੀਆਂ ਜਿਹੜੀਆਂ ਨੇ ਤੁਹਾਨੂੰ ਸਾਂਝੀਆਂ ਕਰਦੇ ਰਹਾਂਗੇ। ਤਾਂ ਇਸ ਵੇਲੇ ਦੀ ਅਪਡੇਟ ਜਿਹੜੀ ਆ, ਇੱਕ ਵੱਡੀ ਅਪਡੇਟ ਜਿਹੜੀ ਆ ਮੰਡੀ ਤੋਂ ਲੈ ਕੇ ਸਾਹਮਣੇ ਆਇਆ। ਮੰਡੀ ਤੋਂ ਕੰਗਣਾ ਰਣੌਤ, ਕੰਗਣਾ ਰਣੌਤ 14,734 ਵੋਟਾਂ ਤੋਂ ਜਿਹੜੇ ਨੇ ਅੱਗੇ ਚੱਲ ਰਹੇ ਨੇ। ਕੁੱਲ ਵੋਟਾਂ ਜਿਹੜੀਆਂ ਨੇ ਇਹਨਾਂ ਨੂੰ 1 ਲੱਖ ਤੋਂ ਜਿਹੜੀਆਂ ਨੇ ਪਾਰ ਹੁੰਦੀਆਂ ਨਜ਼ਰ ਆ ਰਹੀਆਂ ਨੇ, ਪੋਲ ਜਿਹੜੀਆਂ ਹੋਈਆਂ ਨੇ। ਤਾਂ 14,083 ਜਿਹੜੀਆਂ 734 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਤਾਂ ਹੁਣ ਤਮਾਮ ਜਾਣਕਾਰੀਆਂ ਜਿਹੜੀਆਂ ਨੇ ਤੁਹਾਨੂੰ ਸਾਂਝੀ ਕਰਦੇ ਰਹਾਂਗੇ। ਤਾਂ ਇੰਡੀਅਨ ਨੈਸ਼ਨਲ ਕਾਂਗਰਸ ਦੂਸਰੇ ਨੰਬਰ ਤੇ, ਤਾਂ ਬਹੁਜਨ ਸਮਾਜ ਪਾਰਟੀ ਤੀਸਰੇ ਨੰਬਰ ਤੇ ਆ ਰਹੀ ਆ। ਤਾਂ ਤਮਾਮ ਜਾਣਕਾਰੀਆਂ ਜਿਹੜੀਆਂ ਨੇ ਉਸ ਲਈ ਪਲ ਪਲ ਦੇ ਲਈ ਅਪਡੇਟ ਦੇ ਲਈ ਤੁਸੀਂ ਸਾਡੇ ਚੈਨਲ ਦੇ ਨਾਲ ਬਣੇ ਰਹੋ। ਤਾਂ ਇਸ ਵੇਲੇ ਫਿਰ ਇੱਕ ਵਾਰ ਪੰਜਾਬ ਦੇ ਵਿੱਚ ਝਾਤ ਮਰਾ ਦਿੰਦੇ ਆ, ਪੰਜਾਬ ਦੇ ਵਿੱਚ ਕੀ ਅਪਡੇਟ ਆ, ਕੀ ਹਾਲਾਤ ਨੇ। ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੇ ਜ਼ੋਰ ਅਜ਼ਮਾਇਸ਼ ਲਗਾਈ ਸੀਗੀ ਕਿ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਨੇ ਘਰਾਂ ਘਰਾਂ ਤੱਕ ਦਾਅਵੇ ਕੀਤੇ ਸੀਗੇ, ਘਰਾਂ ਘਰਾਂ ਦੇ ਵਿੱਚ ਜਾ ਕੇ ਆਪੋ ਆਪਣੇ ਏਜੰਡੇ ਕਾਇਮ ਕੀਤੇ ਸੀਗੇ ਕਿ ਅਸੀਂ ਹੁਣ ਸਾਡੀ ਸਰਕਾਰ ਬਣੇਗੀ ਤਾਂ ਕੀ ਕੁਝ ਲੈ ਕੇ ਆਉਣਗੇ। ਤਾਂ ਹੁਣ ਇਹ ਵਕਤ ਸਮਾਂ ਤੈਅ ਕਰੂਗਾ ਕਿ ਕੀ ਕੁਝ ਇਹਨਾਂ ਨੂੰ ਉਪਲਬਧੀਆਂ ਮਿਲਦੀਆਂ ਨਜ਼ਰ ਆਉਣਗੀਆਂ। ਤਾਂ ਹੋਰ ਜਿਹੜੀ ਜਾਣਕਾਰੀ ਹੈ ਤੁਹਾਨੂੰ ਸਾਂਝੀ ਕਰ ਰਹੇ ਹਾਂ, ਗੁਰਦਾਸਪੁਰ ਚਲੀਏ। ਗੁਰਦਾਸਪੁਰ ਦੇ ਵਿੱਚ ਅੰਕੜਾ ਉੱਥੇ ਹੀ ਆ, ਕਿਤੇ ਨਾ ਕਿਤੇ ਥੋੜਾ ਬਹੁਤਾ ਉੱਪਰ ਥੱਲੇ ਹੋਇਆ ਆ। ਗੁਰਦਾਸਪੁਰ ਦੇ ਵਿੱਚ 28,965 ਵੋਟਾਂ ਪੋਲ ਹੋ ਚੁੱਕੀਆਂ ਨੇ ਤੇ ਗੱਲਬਾਤ ਕਰਾਂ ਤਾਂ 4373 ਵੋਟਾਂ ਤੋਂ ਅੱਗੇ ਚੱਲ ਰਹੇ ਨੇ ਸੁਖਜਿੰਦਰ ਸਿੰਘ ਰੰਧਾਵਾ। ਸੁਖਜਿੰਦਰ ਸਿੰਘ ਰੰਧਾਵਾ ਕਾਫੀ ਲੰਮੇ ਸਮੇਂ ਤੋਂ ਅੱਗੇ ਚੱਲਦੇ ਆ ਨਜ਼ਰ ਆ ਰਹੇ ਤੇ ਦਿਨੇਸ਼ ਬੱਬੂ ਦੇ ਵਿੱਚ ਦੂਸਰੇ ਨੰਬਰ ਤੇ ਫਾਸਲਾ ਜਿਹੜਾ ਆ ਉਹ ਪੈਂਦਾ ਨਜ਼ਰ ਆ ਰਿਹਾ। ਤੇ ਅਪਡੇਟ ਇੱਕ ਵਾਰ ਫਿਰ ਤੋਂ ਲੈ ਲੈਣੀ ਹੈ ਕਿ ਅਪਡੇਟ ਦੇ ਵਿੱਚ ਕੀ, ਸੌਰੀ, ਨਜ਼ਰ ਆ ਰਹੇ ਆ। ਦਿਨੇਸ਼ ਬੱਬੂ ਦੂਸਰੇ ਨੰਬਰ ਤੇ ਆ ਰਿਹਾ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਤੀਸਰੇ ਨੰਬਰ ਤੇ ਆ ਰਿਹਾ, ਜੋ ਕਾਫੀ ਫਾਸਲਾ ਜਿਹੜਾ ਆ 9819 ਵੋਟਾਂ ਦਾ ਜਿਹੜਾ ਆ ਉਹ ਨਜ਼ਰ ਆ ਰਿਹਾ ਆ। ਤਾਂ ਇਹ ਗੁਰਦਾਸਪੁਰ ਦੀ ਅਪਡੇਟ ਜਿਹੜੀ ਆ ਤੁਹਾਨੂੰ ਸਾਂਝੀ ਕਰ ਰਹੇ ਆ। ਤਾਂ ਹੋਰ ਜਾਣਕਾਰੀਆਂ ਜਿਹੜੀਆਂ ਨੇ ਤੁਹਾਨੂੰ ਵੈਬਸਾਈਟ ਤੋਂ ਦੇ ਰਹੇ ਆ। ਤੁਹਾਨੂੰ ਕੋਈ ਵੀ ਵਿਅਕਤੀ ਜਿਹੜਾ ਆ ਵੀਡੀਓ ਦੇਖ ਰਿਹਾ ਆ, ਉਹ ਵੀਡੀਓ ਵਿਅਕਤੀ ਖੁਦ ਵੀ ਜਾ ਕੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਉੱਤੇ ਜਾ ਕੇ ਦੇਖ ਸਕਦਾ ਆ। ਤਾਂ ਇਹ ਜਾਣਕਾਰੀ ਜਿਹੜੀ ਆ ਹੁਣ ਹੁਸ਼ਿਆਰਪੁਰ ਦੇ ਵੱਲ ਇੱਕ ਵਾਰੀ ਝਾਤ ਮਰਾ ਲਈਏ ਤੁਹਾਨੂੰ। ਹੁਸ਼ਿਆਰਪੁਰ ਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਤੋਂ 6093 ਵੋਟਾਂ ਤੋਂ ਅੱਗੇ ਚੱਲ ਰਹੇ ਨੇ ਆਮ ਆਦਮੀ ਪਾਰਟੀ। ਤਾਂ ਦੂਸਰੇ ਨੰਬਰ ਤੇ ਜਿਹੜੇ ਨੇ 6093 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਇੰਡੀਅਨ ਨੈਸ਼ਨਲ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ 22,261 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ 32,361 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਬਹੁਜਨ ਸਮਾਜ ਪਾਰਟੀ 42,930 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਇਹ ਹੁਸ਼ਿਆਰਪੁਰ ਦੀ ਅਪਡੇਟ ਜਿਹੜੀ ਆ ਨਿਕਲ ਕੇ ਸਾਹਮਣੇ ਆ ਰਹੀ ਆ। ਹੋਰ ਜਾਣਕਾਰੀਆਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਹੇ ਨੇ। ਖਡੂਰ ਸਾਹਿਬ, ਖਡੂਰ ਸਾਹਿਬ ਤੋਂ ਇੱਕ ਵਾਰ ਫੇਰ ਤੋਂ ਝਾਤ ਮਾਰ ਦਿੰਦੇ ਆ। 28,106 ਵੋਟਾਂ ਦੇ ਅੱਗੇ ਚੱਲ ਰਹੇ ਨੇ ਅੰਮ੍ਰਿਤਪਾਲ। ਅੰਮ੍ਰਿਤਪਾਲ ਦਾ ਕਾਫੀ ਵੱਡਾ ਜਿਹੜਾ ਆ ਉਹ ਅੰਕੜਾ ਅਜੇ ਤੱਕ ਟੁੱਟਿਆ ਨਹੀਂ ਇੱਕ ਵਾਰ ਵੀ। ਪਿਛਲੇ 1 ਘੰਟੇ ਦੀ ਅਪਡੇਟ ਤੋਂ ਲੈ ਕੇ ਚੱਲੀਏ ਤਾਂ ਹੁਣ ਤੱਕ ਦੇ ਵਿੱਚ ਉਹ ਅੱਗੇ ਕੋਈ ਆਇਆ ਨਹੀਂ, ਪਰ ਪਹਿਲੇ ਨੰਬਰ ਤੇ ਜਿਹੜੇ ਨੇ 62,124 ਵੋਟਾਂ ਤੋਂ ਜਿਹੜੇ ਨੇ ਉਹਨਾਂ ਨੂੰ ਪੋਲ ਹੋਈਆਂ ਨੇ। 28,106 ਵੋਟਾਂ ਤੋਂ ਅੱਗੇ ਚੱਲ ਰਹੇ ਨੇ ਅੰਮ੍ਰਿਤਪਾਲ ਸਿੰਘ ਹੋਣੇ। ਤੇ ਕੁਲਬੀਰ ਸਿੰਘ ਜੀਰਾ, ਕੁਲਬੀਰ ਸਿੰਘ ਜੀਰਾ ਇੰਡੀਅਨ ਨੈਸ਼ਨਲ ਕਾਂਗਰਸ ਤੋਂ 28,106 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਆਮ ਆਦਮੀ ਪਾਰਟੀ ਤੋਂ 32,011 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਲਾਲਜੀਤ ਸਿੰਘ ਭੁੱਲਰ। ਤਾਂ ਵਿਰਸਾ ਸਿੰਘ ਵਲਟੋਹਾ 49,635 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਵਿਰਸਾ ਸਿੰਘ ਵਲਟੋਹਾ। ਤਾਂ ਇਹ ਅਪਡੇਟ ਜਿਹੜੀ ਆ ਤੁਹਾਨੂੰ ਸਾਂਝੀ ਕਰ ਰਹੇ ਹਾਂ। ਭਾਰਤੀ ਜਨਤਾ ਪਾਰਟੀ ਦੀ ਗੱਲਬਾਤ ਕਰ ਲਈਏ ਖਡੂਰ ਸਾਹਿਬ ਤੋਂ, ਤਾਂ ਇਹ 53,174 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਭਾਰਤੀ ਜਨਤਾ ਪਾਰਟੀ। ਤਾਂ ਅੰਮ੍ਰਿਤਪਾਲ ਸਿੰਘ ਹੋਣੇ, ਅੰਮ੍ਰਿਤਪਾਲ ਸਿੰਘ ਹੋਣਾਂ ਦਾ 28,106 ਵੋਟਾਂ ਤੋਂ ਅੱਗੇ ਵੱਲ ਨੂੰ ਚੱਲ ਰਹੇ ਨੇ। ਤਾਂ ਇਹ ਅਪਡੇਟ ਜਿਹੜੀ ਆ 9 ਵੱਜ ਕੇ 57 ਮਿੰਟ ਦੀ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਮਾਮ ਜਾਣਕਾਰੀਆਂ ਜਿਹੜੀਆਂ ਨੇ ਉਹ ਤੁਹਾਨੂੰ ਪਲ ਪਲ ਦੀ ਅਪਡੇਟ ਦਿੰਦੇ ਰਹਾਂਗੇ। ਤਾਂ ਕੀ ਕੁਝ ਬਣਿਆ, ਕੀ ਕੁਝ ਹੈਗਾ, ਇਹ ਤਾਂ ਹੁਣ ਵਕਤ ਸਮਾਂ ਤੈਅ ਕਰੂਗਾ। ਤਾਂ ਹੁਣ ਅਪਡੇਟ ਜਿਹੜੀ ਆ ਇੱਕ ਵਾਰ ਫਿਰ ਤੋਂ ਜਿਹੜੀ ਆ ਤੁਹਾਨੂੰ ਪਟਿਆਲਾ ਵੱਲ ਲੈ ਕੇ ਜਾਂਦੇ ਆ। ਪਟਿਆਲਾ ਦੀ ਕੀ ਅਪਡੇਟ ਜਿਹੜੀ ਹੈਗੀ ਆ, ਕੋਈ ਜ਼ਿਆਦਾ ਫਾਸਲਾ ਤਾਂ ਨਹੀਂ ਹੈਗਾ, ਪਰ 316 ਵੋਟਾਂ ਤੋਂ ਅੱਗੇ ਚੱਲ ਰਹੇ ਨੇ ਧਰਮਵੀਰ ਸਿੰਘ ਗਾਂਧੀ। ਇਹ ਧਰਮਵੀਰ ਸਿੰਘ ਗਾਂਧੀ ਪਟਿਆਲਾ ਤੋਂ ਜੀ 1316 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਆਮ ਆਦਮੀ ਪਾਰਟੀ 1316 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਜੇ ਗੱਲਬਾਤ ਕਰੀਏ ਤਾਂ ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ 11,858 ਵੋਟਾਂ ਤੋਂ ਪਿੱਛੇ ਚੱਲ ਰਹੀ ਆ। ਤਾਂ ਇਹ ਤਮਾਮ ਜਾਣਕਾਰੀ ਜਿਹੜੀਆਂ ਨੇ ਉਹ ਤੁਹਾਨੂੰ ਸਾਂਝੀਆਂ ਕਰ ਰਹੇ ਨੇ। ਤਾਂ ਹੋਰ ਕੀ ਕੁਝ ਇਹਨਾਂ ਦਾ ਜਿਹੜਾ ਮਸਲਾ ਸੀਗਾ ਉਹ ਲੈਣ ਦੀ ਜਿਹੜੀ ਕੋਸ਼ਿਸ਼ ਹੈ ਜਿਹੜੀ ਆਪਾਂ ਕਰਦੇ ਰਹਾਂਗੇ। ਤਾਂ ਅਪਡੇਟ ਜਿਹੜੀ ਆ ਤੁਹਾਨੂੰ ਹੁਣ ਗੱਲਬਾਤ ਕਰਾਂ ਓਵਰਆਲ ਪੰਜਾਬ ਦੇ ਵਿੱਚ। ਓਵਰਆਲ ਇੰਡੀਅਨ ਨੈਸ਼ਨਲ ਕਾਂਗਰਸ 6 ਸੀਟਾਂ ਤੋਂ ਅੱਗੇ ਚੱਲ ਰਹੀ ਆ, ਆਮ ਆਦਮੀ ਪਾਰਟੀ 3 ਸੀਟਾਂ ਤੋਂ, ਸ਼੍ਰੋਮਣੀ ਅਕਾਲੀ ਦਲ 2 ਸੀਟਾਂ ਤੋਂ, ਤਾਂ ਇੰਡੀਪੈਂਡੈਂਟ ਜਿਹੜੇ ਨੇ ਦੋ ਕੈਂਡੀਡੇਟ ਜਿਹੜੇ ਨੇ ਉਹਨਾਂ ਦੇ ਬਣਦੇ ਨਜ਼ਰ ਆ ਰਹੇ ਆ। ਤਾਂ ਇਹ ਤਮਾਮ ਜਾਣਕਾਰੀ ਜਿਹੜੀਆਂ ਨੇ ਤੁਹਾਨੂੰ ਸਾਂਝੇ ਕਰ ਰਹੇ ਨੇ। ਪਲ ਪਲ ਦੀ ਅਪਡੇਟ ਦੇ ਲਈ ਸਾਡੇ ਚੈਨਲ ਦੇ ਨਾਲ ਬਣੇ ਰਹੋ। ਕੁਝ ਸਮੇਂ ਤੱਕ ਫਿਰ ਤੋਂ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ। ਬਲਜੀਤ ਸਿੰਘ ਲਾਮ ਦੀ ਰਿਪੋਰਟ, ਬਿਊਰੋ। ਧੰਨਵਾਦ।